ਲੋ ਵੀਰ ਜੀ, ਅੱਜ ਮੈਂ ਤੁਹਾਡੇ ਨਾਲ ਫੇਰ ਤੋਂ ਇੱਕ ਵੀਡੀਓ ਸ਼ੇਅਰ ਕਰ ਰਿਹਾ ਤੇ ਇਹਨੂੰ ਕਹਿੰਦੇ ਆਪਾਂ ਛੋਟੀ ਚਾਂਦਨੀ, ਜਿਹੜੀ ਕਿ ਆਪਾਂ ਲਾਈ ਹੋਈ ਆ। ਤੁਸੀਂ ਦੇਖ ਸਕਦੇ ਹੋ, ਇਹਦੀ ਕਟਿੰਗ ਸੇਮ ਉਦਾਂ ਹੀ ਕਰੀ ਆ। ਇਹਦੇ ਵਿੱਚ ਫੁੱਲ ਵੀ ਬਹੁਤ ਸੋਹਣੇ ਆਉਂਦੇ ਨੇ ਤੇ ਮਰਨ ਦੇ ਚਾਂਸਸ ਵੀ ਬਹੁਤ ਘੱਟ ਨੇ। ਸਰਦੀ ਗਰਮੀ ਬਹੁਤ ਵਧੀਆ ਚੱਲਦੀ ਹੈ। ਤੇ ਆਪਾਂ ਇਹਦੀ ਕਟਿੰਗ ਕਰ ਰਹੇ ਸੀ, ਮੈਂ ਸੋਚਿਆ ਕਿਉਂ ਨਾ, ਜਿਵੇਂ ਕਿ ਹੁਣ ਮਾਰਚ ਆਉਣੇ ਵਾਲਾ, ਅਪ੍ਰੈਲ ਖਤਮ ਹੋਣੇ ਵਾਲਾ, ਤਾਂ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਜਾਈਏ, ਕੁਝ ਗੱਲਾਂ ਕਰੀਆਂ ਜਾਣ, ਹਨਾ। ਤਾਂ ਆਹ ਜਿਹੜਾ ਸਮਾਂ ਚੱਲਦਾ, ਸਾਰੇ ਬੂਟਿਆਂ ਦੀ ਜਿਹੜੀ ਫੁਟਾਵ ਆ ਤੁਹਾਨੂੰ ਪਤਾ ਸਟਾਰਟ ਹੋ ਜਾਂਦਾ, ਤੇ ਆਪਾਂ ਸਹੀ ਸਮੇਂ ਤੇ ਇਹਦੀ ਕਟਿੰਗ ਵਟਿੰਗ ਕਰ ਸਕਦੇ ਹਾਂ, ਇਹਨੂੰ ਸ਼ੇਪ ਵਧੀਆ ਦੇ ਸਕਦੇ ਹਾਂ। ਆਹ ਜਿਹੜਾ ਸਮਾਂ, ਇਹਨੂੰ ਇੱਕ ਖਾਦ ਦੇਣ ਦਾ ਵੀ ਬਹੁਤ ਹੀ ਵਧੀਆ ਸਮਾਂ, ਢੁਕਵਾਂ ਸਮਾਂ ਇਹੀ ਹੈ। ਤਾਂ ਇਹ ਮੈਂ ਵੀਡੀਓਜ਼ ਤੁਹਾਡੇ ਨਾਲ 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 ਇਸ ਕਰਕੇ ਸ਼ੇਅਰ ਕਰੀ ਜਾਂਦਾ ਹੁੰਦਾ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬੜੇ ਬੜੇ ਪੇੜ ਪੌਦੇ ਮੁੱਕੀ ਜਾਂਦੇ। ਮੈਂ ਚਾਹੁੰਦਾ ਵੱਧ ਤੋਂ ਵੱਧ ਘਰ ਦੇ ਵਿੱਚ ਆਪਣੇ ਪੌਦੇ ਲਾਏ ਜਾਣ ਤੇ ਇਹ ਸ਼ੌਂਕ ਹਰ ਬੰਦੇ ਨੂੰ ਰੱਖਣਾ ਚਾਹੀਦਾ। ਆਪਣਾ ਵੀ ਸ਼ੌਂਕ ਆ, ਤੁਸੀਂ ਦੇਖ ਸਕਦੇ ਹੋ ਮੈਂ ਬਹੁਤ ਬੂਟਿਆਂ ਦੀ ਵੀਡੀਓ ਇੱਥੇ ਸ਼ੇਅਰ ਕਰਦਾ। ਆਪਾਂ ਇਹਦੇ ਨਾਲ ਜਗ੍ਹਾ ਘੱਟ ਹੋਣ ਦੇ ਬਾਵਜੂਦ ਆਪਾਂ ਬੂਟੇ ਲਗਾਏ ਹੋਏ ਆ। ਛੱਤ ਦੇ ਉੱਤੇ ਥੋੜ੍ਹੇ ਜਿਹੇ ਬੂਟੇ ਲਾਏ ਆ, ਵਿੱਚ ਸਬਜ਼ੀਆਂ ਦਾ ਕੰਮ ਵੀ ਨਾਲੇ ਕਰੀ ਜਾਂਦੇ ਹਾਂ, ਵਿੱਚ ਆਹ ਸਜਾਵਟੀ ਬੂਟੇ ਵੀ ਨਾਲ ਨਾਲ ਰੱਖੇ ਹੋਏ ਆ। ਸਾਰੇ ਬੂਟੇ ਲਾਓ ਆਪਣੇ ਘਰ ਦੇ ਵਿੱਚ, ਘਰ ਨੂੰ ਹਰਾ ਭਰਾ ਰੱਖੋ। ਜਿਵੇਂ ਕਿ ਹੁਣ ਮੌਸਮ ਬਦਲ ਰਿਹਾ ਹਨਾ, ਹਰ ਬੰਦੇ ਕੋਲ ਮਸ਼ੀਨਰੀ ਹੋ ਗਈ। ਜਦ 1 ਲੀਟਰ ਪੈਟਰੋਲ ਡੀਜ਼ਲ ਫੁੱਕਦਾ, 5 ਤੋਂ 10 ਲੀਟਰ ਆਕਸੀਜਨ ਫੁੱਕ ਜਾਂਦੀ ਹੈ, ਤਾਂ ਆਕਸੀਜਨ ਲੈਵਲ ਘਟਦਾ ਜਾਂਦਾ। ਤੇ ਆਪਾਂ ਚਾਹੁੰਦੇ ਹਾਂ ਇੱਥੇ ਬੈਠ ਕੇ ਆਪਾਂ ਚਾਹ ਪਾਣੀ ਪੀਏ, ਹਨਾ, ਫਰੈਸ਼ ਆਕਸੀਜਨ ਲਈਏ ਸਵੇਰੇ ਮਾਰਨਿੰਗ ਟਾਈਮ। ਤੇ ਜਿਵੇਂ ਹੀ ਸੰਡੇ ਨੂੰ ਆਪਾਂ ਨੂੰ ਸਮਾਂ ਮਿਲਦਾ ਤੇ ਆਪਾਂ ਇਸ ਤਰ੍ਹਾਂ ਦੀ ਕਟਿੰਗ ਵਟਿੰਗ ਕਰਕੇ ਇਹਨਾਂ ਵਿੱਚ ਟਾਈਮ ਪਾਸ ਕਰਦੇ ਹਾਂ। ਇਹਦੇ ਨਾਲ ਕੋਈ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਅੱਜ ਕੱਲ੍ਹ ਡਿਪਰੈਸ਼ਨ ਵਗੈਰਾ ਨਹੀਂ ਰਹਿੰਦੀ, ਹੈ ਨਾ, ਜੇ ਆਪਾਂ ਇਹਦੇ ਨਾਲ ਜੁੜੇ ਰਹਿੰਦੇ ਹਾਂ, ਕਿਉਂਕਿ ਆਪਾਂ ਜਦ ਸਮਾਂ ਮਿਲਦਾ ਆਪਾਂ ਇਹਦੇ ਨਾਲ ਘੁਲ ਮਿਲ ਜਾਈਦਾ। ਜਦ ਕੋਈ ਵਧੀਆ ਫੁੱਲ ਖਿਲੇ ਹੋਏ ਹੁੰਦੇ ਆ, ਬਹੁਤ ਵਧੀਆ ਦਿਲ ਲੱਗਦਾ, ਹੈ ਨਾ, ਮਨ ਖੁਸ਼ ਹੋ ਜਾਂਦਾ, ਨੈਗੇਟਿਵ ਐਨਰਜੀ ਦੂਰ ਹੋ ਜਾਂਦੀ ਹੈ, ਪੋਜ਼ੀਟਿਵ ਜਿਹਾ ਬੰਦਾ ਮਹਿਸੂਸ ਕਰਦਾ। ਤਾਂ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ। ਜਿਹੜੇ ਵੀਰਾਂ ਨੇ ਹਲੇ ਵੀ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ ਹੋਇਆ, ਫੋਲੋ ਕਰ ਲਓ। ਜੇ ਤੁਸੀਂ ਕੋਈ ਜਾਣਕਾਰੀ ਚਾਹੀਦੀ ਹੈ ਤੁਹਾਨੂੰ, ਹਨਾ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਮੈਨੂੰ। ਤੁਸੀਂ ਦੇਖ ਸਕਦੇ ਹੋ ਮੈਂ ਗੋਲਾਈਆਂ ਵਗੈਰਾ ਐਨ ਬਣਾਤੀਆਂ ਡਿੱਟੋ, ਆਪਾਂ ਸਾਰਾ ਟੂਲ ਰੱਖਿਆ ਹੋਇਆ ਇਹੋ ਜਿਹੇ ਕੰਮਾਂ ਲਈ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।